ਬਾਦਲ ਕਿਆਂ ਦੇ, ਮੰਤਰੀਆਂ ਦੇ, ਸੰਤਰੀਆਂ ਦੇ ਸਭ ਫੋਨ ਆਉਂਦੇ ਆ ਮੈਨੂੰ ਬਈ ਮੂਹਰੇ ਲੱਗੋ ਤੁਸੀਂ।
ਠੀਕ ਆ।
ਹਾਂ, ਸਾਰਿਆਂ ਦੇ ਮੈਨੂੰ ਕਈਆਂ ਦੇ ਫੋਨ ਆ ਲਏ, ਸੁਨੇਹੇ ਆਲੇ, ਫੋਨ ਆਲੇ, ਬਾਈ ਜੀ ਵੀ ਮੂਹਰੇ ਲੱਗੋ, ਨਾਲ ਲੱਗਾਂਗੇ ਤੁਹਾਡੇ। ਬਾਦਲ ਕਿਆਂ ਤੋਂ ਤਾਂ ਤੰਗ ਹੈ ਲੋਕ, ਇਹਨਾਂ ਤਾਂ ਬਾਈ ਜੀ ਧਿਰ ਨਹੀਂ ਦਿਖ ਰਹੀ ਲੋਕਾਂ ਨੂੰ।
ਸਹੀ ਗੱਲ ਆ ਬਾਈ। ਪਰ ਬਾਈ ਜੀ, ਤੁਸੀਂ ਤਾਂ ਬਹੁਤ ਟਾਈਮ ਦੇ ਲੋਪ ਰਹੇ ਕਰਕੇ ਨਾ ਮੈਂ ਵੀ ਚਾਹੁੰਦਾ ਗਾ ਵੀ ਤੁਹਾਨੂੰ ਹੀ ਜ਼ਿਆਦਾ ਫੰਡ ਦਿੱਤਾ ਜਾਵੇ, ਕਿਉਂਕਿ ਕਰੀਬ 1,30,000 ਡਾਲਰ ਆ ਇੱਧਰ ਬਣ ਗਿਆ, ਮੀਨਜ਼ 80 ਲੱਖ ਤੇ ਕਰੀਬ 1 ਕਰੋੜ ਸਮਥਿੰਗ ਹੈ ਨਾ। ਤੇ ਫਿਰ
ਦੇਖ ਲਓ ਬਾਕੀ ਜਿਵੇਂ ਫਿਰ ਤੁਸੀਂ ਕਰਨਾ।
ਤੁਹਾਨੂੰ 80 ਕੁ ਲੱਖ ਰੁਪਏ ਦੇ ਦਈਏ ਬਾਈ ਜੀ?
ਦੇ ਦਿਓ ਜੀ, ਬਹੁਤ ਵਧੀਆ ਰਹੂਗਾ ਕੰਮ ਆਪਣਾ ਤਾਂ। ਆਪਾਂ ਤਾਂ ਜਗ੍ਹਾ ਵੀ ਲੈਣੀ ਹੈ, ਸਾਰਾ ਕੁਝ ਕਰਨਾ ਜੀ।
ਅੱਛਾ, ਤੇ ਫਿਰ ਫੰਡ ਹੋ ਵੀ ਗਿਆ ਹੋਣਾ ਤੇ ਫਿਰ ਥੋੜਾ ਬਹੁਤਾ ਤਾਂ ਕਰੋੜ ਖੰਡ ਤਾਂ।
ਹਾਂਜੀ?
ਮੈਂ ਕਿਹਾ ਕਰੋੜ ਖੰਡ ਤਾਂ ਬਣ ਵੀ ਗਿਆ ਹੋਣਾ ਇਹ ਤਾਂ ਥੋੜਾ ਬਹੁਤਾ।